ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜ ਚੁੱਕੀ ਹਾਂ, ਜੋ ਕਿ ਤੁਸੀਂ ਸਭ ਜਾਣਦੇ ਹੋ। ਤੁਹਾਡੇ ਚੈਨਲ ਦਾ ਨਾਮ Monika Dhawan Official ਹੈ ਔਰ ਸੇਮ ਟਾਈਮ ਦੀ ਪ੍ਰੋਬਲਮਸ ਉਹੀ ਰਹਿੰਦੀ ਹੈ। ਅੱਗੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਵੀਡੀਓਜ਼ ਪਾਉਣ ਲੱਗਿਆ ਬਹੁਤ ਪ੍ਰੋਬਲਮਸ ਖੜੀਆਂ ਰਹਿੰਦੀਆਂ ਨੇ, ਕਿਉਂਕਿ ਪਹਿਲਾਂ ਮੈਨੂੰ ਕੰਮ ਵੀ ਦੇਖਣਾ ਪੈਂਦਾ, ਫਿਰ ਆਪਣੇ ਆਪ ਨੂੰ ਵੀ ਦੇਖਣਾ ਪੈਂਦਾ, ਫਿਰ ਕੁਝ ਸਮਾਂ ਜਦੋਂ ਨਿਕਲਦਾ ਹੈ ਤਾਂ ਕੋਸ਼ਿਸ਼ ਕਰਦੀ ਕਿ ਮੈਂ ਵੀਡੀਓਜ਼ ਨੂੰ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚਾ ਸਕਾਂ, ਪਰ ਕਿਤੇ ਨਾ ਕਿਤੇ ਫਿਰ ਲੇਟ ਹੋ ਜਾਂਦੀ ਹਾਂ। ਤੇ ਇਸ ਲਈ ਤੁਹਾਨੂੰ ਤਾਂ ਪਤਾ ਹੀ ਹੈ, ਘਰ ਦੇ ਵਿੱਚ ਇੱਕ ਨੈਚੁਰਲੀ ਇਨਸਾਨ ਜਿਹੜਾ ਇਕੱਲਾ ਹੈ, ਉਹਨੇ ਸਾਰੇ ਕੰਮ ਦੇਖਣੇ ਹੁੰਦੇ ਆ, ਚਾਹੇ ਫਿਰ ਉਹ ਹਾਊਸ ਕਲੀਨਿੰਗ ਨੂੰ ਲੈ ਕੇ ਹੋ ਜਾਣ ਜਾਂ ਫਿਰ ਕਲੋਥਿੰਗ ਵਾਸ਼ ਨੂੰ ਲੈ ਕੇ ਹੋ ਜਾਣ, ਚਾਹੇ ਫਿਰ ਕਿਚਨ ਡਿਪਾਰਟਮੈਂਟਸ ਨੂੰ ਲੈ ਕੇ ਹੋ ਜਾਣ, ਬਹੁਤ ਸਾਰੇ ਕੰਮ ਹੁੰਦੇ ਨੇ। ਜਦੋਂ ਵੀ ਸਮਾਂ ਮਿਲਦਾ, ਫਿਰ ਵੀ ਕੋਸ਼ਿਸ਼ ਕਰਦੀ ਹਾਂ ਕਿ ਵੀਡੀਓਜ਼ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚਾ ਪਾਵਾਂ। ਔਰ ਹਾਂਜੀ, ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ ਫੋਟੋਸ ਨੂੰ, ਮੈਂ ਦੇਖਿਆ। ਔਰ ਲਾਈਵ ਜਿਹੜਾ ਕਿ ਮੈਸੇਂਜਰ ਤੇ ਬਹੁਤ ਸਾਰਿਆਂ ਦੀ ਇਸ ਚੀਜ਼ ਦੀ ਥੋੜ੍ਹੀ ਸ਼ਿਕਾਇਤ ਰਹੀ ਹੈ ਕਿ ਮੈਮ, ਤੁਸੀਂ ਮਤਲਬ ਮੈਸੇਜ ਲਾਈਵ ਹੋ ਕੇ ਵੀ ਸਾਡਾ ਨਾਮ ਨਹੀਂ ਲਿੱਤਾ ਜਾਂ ਸਾਡਾ ਮਤਲਬ ਪਹਿਚਾਣ ਨਹੀਂ ਕਰਵਾਈ, ਤਾਂ ਮੈਂ ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਦੱਸ ਰਹੀ ਹਾਂ ਔਰ ਲਾਈਵ ਹੋ ਕੇ ਦੱਸ ਚੁੱਕੀ ਹਾਂ ਔਰ ਕਿ ਜਿਹੜਾ ਵੀ ਹੈ ਵੀਡੀਓਜ਼ ਜਦੋਂ ਵੀ ਮੈਂ ਆਪਣਾ ਸਟਾਰਟਸ ਕਰਾਂਗੀ ਸੰਡੇ ਵਾਲੇ ਦਿਨ ਲਾਈਵ ਹੋ ਕੇ, ਤੇ ਲਾਈਵ ਹੋਣ ਦਾ ਟਾਈਮਿੰਗ ਜਿਹੜਾ ਮੇਰਾ ਸੇਮ ਉਹੀ ਰਹੇਗਾ, ਕਿਉਂਕਿ ਥੋੜ੍ਹਾ ਜਿਹਾ ਮੈਨੂੰ ਆਪਣੇ ਆਪ ਨੂੰ ਲੱਗਦਾ ਹੈ ਕਿ ਚਲੋ ਯਾਰ, ਜ਼ਿਆਦਾ ਤਾਂ ਨਹੀਂ, ਅਸੀਂ ਸੰਡੇ ਤੇ ਸੰਡੇ ਟਾਈਮ ਨਿਕਾਲ ਕੇ ਵੀਡੀਓਜ਼ ਨੂੰ ਜਿਹੜਾ ਵਾ ਕਿ ਤੁਹਾਡੇ ਤੱਕ ਪਹੁੰਚਾ ਸਕੀਏ ਲਾਈਵ ਹੋ ਕੇ। ਜਿੰਨੇ ਕਿਸੇ ਨੇ ਸੰਪਰਕ, ਗੱਲਬਾਤ, ਕਿਸੇ ਚੀਜ਼ ਦਾ ਵੀ ਕੋਈ ਰਿਪਲਾਈ ਮੈਂ ਕੁਛ ਵੀ ਦੇਣਾ ਹੋਵੇ ਤੇ ਉਹ ਲਾਈਵ ਹੋ ਕੇ ਮੈਸੇਜ ਦੇ ਰਾਹੀਂ ਗੱਲ ਕਰ ਸਕਦਾ ਹੈ। ਸੋ ਇਸੀ ਲਈ ਮੈਂ ਥੋੜ੍ਹਾ ਜਿਹਾ ਸੋਚਿਆ ਕਿ ਚਲੋ ਮੈਂ ਮਤਲਬ ਸੰਡੇ ਵਾਲੇ ਦਿਨ ਦਾ ਜਿਹੜਾ ਟਾਈਮਿੰਗ ਹੈ, ਉਹ ਆਪਣਾ ਪ੍ਰੋਫੈਸ਼ਨਲ ਮਤਲਬ ਸਿਲੈਕਟਿੰਗ ਕਰਕੇ ਰੱਖਿਆ ਹੋਇਆ। ਤੇ ਮੈਸੇਂਜਰ ਦੇ ਉੱਪਰ ਬਹੁਤ ਸਾਰਿਆਂ ਦੀ ਇੱਕ ਕੰਪਲੇਂਟਸ ਰਹੀ ਹੈ ਕਿ ਤੁਸੀਂ ਸਾਡਾ ਨਾਮ ਨਹੀਂ ਲਿੱਤਾ, ਤੁਸੀਂ ਸਾਡਾ ਨਾਮ ਨਹੀਂ ਲਿੱਤਾ। ਤੇ ਉਹ ਮੈਂ ਉਹਨਾਂ ਨੂੰ ਬਾਰ-ਬਾਰ ਇੱਕ ਮੈਸੇਜ ਰਾਹੀਂ ਕਿ ਇੱਕ ਹੀ ਬੰਦੇ ਨੂੰ ਸਾਰਾ ਰਿਪਲਾਈਮੇਸ਼ਨ ਦਿੱਤਾ ਹੈ ਕਿ ਮੈਂ ਜਦੋਂ ਵੀ ਲਾਈਵ ਹੋਵਾਂਗੀ ਤੇ ਲਾਈਵ ਹੋਣ ਦਾ ਮੇਰਾ ਟਾਈਮ ਜਿਹੜਾ ਨੌ ਵਜੇ ਦਾ ਜਾਂ ਸਾਢੇ ਨੌ ਵਜੇ ਦੇ ਪਾਸ-ਪਾਸ ਰਹੇਗਾ ਨਾਈਟ ਦਾ ਟਾਈਮ, ਔਰ ਤਾਂ ਕਿ ਜਿਹੜੇ ਵਿੱਚ ਮੈਂ ਤੁਹਾਨੂੰ ਮੈਕਸੀਮਮ ਅੱਧਾ ਘੰਟਾ, ਘੰਟਾ ਆਰਾਮ ਨਾਲ ਦੇ ਸਕਾਂ, ਲਾਈਵ ਹੋ ਕੇ ਜਿਹੜੀ ਗੱਲਬਾਤ ਤੁਹਾਡੇ ਨਾਲ ਸ਼ੋਅ ਕਰ ਸਕਾਂ। ਸੋ ਇਸ ਲਈ ਪਲੀਜ਼ ਰਿਕੁਐਸਟ ਹੈ, ਜੋ ਜੋ ਲਾਈਵ ਮੇਰੇ ਨਾਲ ਸੰਡੇ ਵਾਲੇ ਦਿਨ ਨਹੀਂ ਹੋ ਪਾਇਆ, ਉਹਨਾਂ ਤੱਕ ਮੈਂ ਮੈਸੇਜ ਪਹੁੰਚਾ ਦਿੰਦੀ ਹਾਂ ਕਿ ਜਿੰਨੇ ਵੀ ਮੈਸੇਜ ਰਾਹੀਂ ਗੱਲ ਕਰਨੀ ਹੋਵੇ ਜਾਂ ਲਾਈਵ ਹੋ ਕੇ ਗੱਲਬਾਤ ਕਰਨੀ ਹੋਵੇ ਤੇ ਕੰਪਲਸਰੀ ਹੈ ਕਿ ਉਹ ਮੇਰੇ ਮੈਸੇਜ ਦੇ ਵਿੱਚ ਲਾਈਵ ਹੋ ਸਕਦਾ ਹੈ ਐਤਵਾਰ ਦੇ ਦਿਨ। ਔਰ ਟਾਈਮਿੰਗ ਜਿਹੜਾ ਸਾਡਾ ਸੇਮ ਉਹੀ ਮੈਂ ਸਟਾਰਟਸ ਕੀਤਾ ਹੋਇਆ ਨੌ, ਸਾਢੇ ਨੌ ਦੇ ਪਾਸ-ਪਾਸ, ਕਿਉਂਕਿ ਲਾਈਵ ਹੋਣ ਲਈ ਵੀ ਥੋੜ੍ਹਾ ਨੈਟਵਰਕ ਥੋੜ੍ਹਾ ਜਿਹੜਾ ਕਿ ਉਹਦੇ ਇਸ਼ੂ ਰਹਿੰਦੇ ਨੇ, ਪ੍ਰੋਬਲਮਸ ਰਹਿੰਦੀ ਹੈ। ਪਿਛਲੀ ਵਾਰ ਵੀ ਮੈਂ ਜਦੋਂ ਲਾਈਵ ਹੋਈ ਸੀ, ਉਹਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮਸ ਕੀ ਆਈ ਸੀ ਕਿ ਗੱਲਬਾਤ ਕਰਦੇ ਕਰਦੇ ਵਿੱਚ ਹੀ ਮੇਰਾ ਜਿਹੜਾ ਸੰਪਰਕ ਸਿਸਟਮ ਹੈ ਮਤਲਬ ਲਾਈਵ ਦਾ, ਉਹ ਮਤਲਬ ਆਫ ਹੋ ਚੁੱਕਿਆ ਸੀ। ਤੇ ਇਸ ਲਈ ਥੋੜ੍ਹਾ ਮਤਲਬ ਲਾਈਵ ਹੋਣ ਲਈ ਟਾਈਮ ਪੀਰੀਅਡ ਜਿਹੜਾ ਵਾ ਮੇਰਾ ਹਲਕਾ ਹਲਕਾ ਸਟਾਰਟਸ ਰਹੇਗਾ, ਤੇ ਇਸ ਲਈ ਮੈਂ ਨੌ, ਸਾਢੇ ਨੌ ਵਜੇ ਦੇ ਪਾਸ-ਪਾਸ ਦਾ ਟਾਈਮ ਜਿਹੜਾ ਪ੍ਰੋਫੈਸ਼ਨਲ ਮਤਲਬ ਸਿਲੈਕਟਿੰਗ ਕਰਕੇ ਰੱਖ ਦਿੱਤਾ ਹੋਇਆ। ਹਾਂਜੀ, ਤੇ ਬਾਕੀ ਤੁਹਾਨੂੰ ਮੈਂ ਕਹਿ ਦਵਾਂ ਜੀ, ਕੋਸ਼ਿਸ਼ ਪੂਰੀ ਰਹਿੰਦੀ ਹੈ ਮੇਰੀ ਕਿ ਮੈਂ ਹਰ ਇੱਕ ਨੂੰ ਮੈਸੇਜ ਦੇ ਸਕਾਂ, ਹਰ ਇੱਕ ਨੂੰ ਰਿਪਲਾਈ ਕਰ ਸਕਾਂ, ਚਾਹੇ ਫਿਰ ਮੈਸੇਂਜਰ ਸਾਈਟਸ ਹੋਵੇ ਜਾਂ ਫਿਰ ਕੁਛ ਕੋਈ ਵੀ ਸਾਈਟਸ ਕਿਉਂ ਨਾ ਹੋਵੇ। ਸੋ ਇਸ ਲਈ ਥੋੜ੍ਹਾ ਜਿਹਾ ਮੈਨੂੰ ਉਸ ਚੀਜ਼ ਦਾ ਰਹਿੰਦਾ ਹੈ ਕਿ ਮੈਂ ਕਿਸੇ ਦੇ ਮੈਸੇਜ ਤੋਂ ਅਣਦੇਖਾ ਨਾ ਕਰਾਂ, ਤੇ ਕੋਸ਼ਿਸ਼ ਪੂਰੀ ਰਹਿੰਦੀ ਹੈ। ਬਾਕੀ ਇਹ ਚੀਜ਼ ਨਾ ਸੋਚਿਆ ਕਰੋ ਕਿ ਮੈਨੂੰ ਮਤਲਬ ਅਸੀਂ ਮੈਸੇਜ ਕੀਤਾ ਤੇ ਮੈਡਮ ਨੇ ਸਾਡਾ ਮੈਸੇਜ ਨਹੀਂ ਉਠਾਇਆ ਜਾਂ ਮੈਡਮ ਨੇ ਸਾਡੇ ਨਾਲ ਗੱਲ ਨਹੀਂ ਕੀਤੀ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਜਿੰਨੇ ਜਿੰਨੇ ਰਿਪਲਾਈਮੇਸ਼ਨ ਮੈਸੇਂਜਰ ਤੇ ਮੈਨੂੰ ਦੇਣਾ ਹੁੰਦਾ, ਮੈਸੇਜ ਦੇ ਸਕਦੇ ਹੋ। ਸਮਾਂ ਲੱਗੇ ਤਾਂ ਮੈਂ ਰਿਪਲਾਈ ਜ਼ਰੂਰ ਕਰਦੀ ਹਾਂ, ਚਾਹੇ ਫਿਰ ਥੋੜ੍ਹਾ ਜਿਹਾ ਟਾਈਮ ਹੋ ਜਾਵੇ, ਉਹ ਗੱਲ ਦੀ ਇੱਕ ਵੱਖਰੀ ਸੋਚ ਹੈ। ਔਰ ਬਾਕੀ ਤੁਸੀਂ ਸਾਰਿਆਂ ਨੇ ਇੱਕ ਖਬਰ ਘੁੰਮੀ ਹੋਈ ਦੇਖੀ ਹੋਏਗੀ ਕਿ ਬਹੁਤ ਖਬਰ ਇੱਕ ਫੈਲੀ ਹੋਈ ਹੈ। ਇੱਕ ਬਜ਼ੁਰਗ ਜੇ ਸਾਡੇ ਮਾਤਾ ਜੀ ਹੈ, ਔਰ ਨਾ ਤਾਂ ਉਹ ਬਜ਼ੁਰਗ ਮੈਂ ਮੰਨ ਸਕਦੀ ਹਾਂ, ਨਾ ਮੈਂ ਉਹਨਾਂ ਨੂੰ ਯੰਗ ਮੰਨ ਸਕਦੀ ਹਾਂ। ਮੈਕਸੀਮਮ ਪੈਂਹਠ ਤੋਂ ਸੱਤਰ ਸਾਲ ਦੇ ਵਿੱਚ ਵੀ ਉਹਨਾਂ ਦੀ ਉਮਰ ਹੈਗੀ ਹੈ। ਤੇ ਥੋੜ੍ਹਾ ਜਿਹਾ ਸੁਣਨ ਦੇ ਵਿੱਚ ਆਇਆ ਜਾਂ ਖਬਰਾਂ ਦੇ ਵਿੱਚ ਬਹੁਤ ਸਾਰਾ ਫੈਲ ਰਿਹਾ, ਤੁਸੀਂ ਵੀ ਦੇਖ ਰਹੇ ਹੋਵੋਗੇ ਫੇਸਬੁੱਕ ਦੇ ਵਿੱਚ ਕਿ ਉਹਨਾਂ ਨੇ ਉਹਦੇ ਜਿਹੜੇ ਮਤਲਬ ਪੁੱਤਰ ਹੈ ਲਗਾ ਲਓ, ਚਾਹੇ ਫਿਰ ਮਤਲਬ ਬਹੂ ਰਾਣੀਆਂ ਲਗਾ ਲਓ, ਕੁਛ ਵੀ ਲਗਾ ਲਓ। ਮੈਕਸੀਮਮ ਅੱਜ ਕੱਲ੍ਹ ਘਰਾਂ ਘਰਾਂ ਦੀ ਇਹੀ ਪ੍ਰੋਬਲਮ ਹੈ, ਕੋਈ ਨਾ ਸਹੀ ਹੈ ਨਾ ਕੋਈ ਗਲਤ ਹੈ। ਹਰ ਕੋਈ ਕਹਿੰਦਾ ਯਾਰ ਮੈਂ ਬਸ ਆਪਣੇ ਪ੍ਰੋਫੈਸ਼ਨਲ ਆਪਣੀ ਮੇਰਾ ਸਿਸਟਮ ਠੀਕ ਹੈ, ਜਿਹੜਾ ਅਗਲਾ ਬੰਦਾ ਬੋਲ ਰਿਹਾ ਉਹ ਇਨਸਾਨ ਪਾਗਲ ਹੈ, ਬਸ ਅਸੀਂ ਚੈਂਟ ਔਰ ਮਸਤ ਔਰ ਐਕਟਿਵ ਹੈਗੇ ਹਾਂ। ਤੇ ਉਹਨਾਂ ਨੇ ਮਾਤਾ ਜੀ ਬਹੁਤ ਰੋ ਰਹੇ ਸੀ ਬਹੁਤ ਜ਼ਿਆਦਾ, ਤੇ ਹੱਥ ਹੱਥ ਜੋੜ ਕੇ, ਜਿਸ ਤਰ੍ਹਾਂ ਅਸੀਂ ਮਤਲਬ ਚਲੋ ਕਿਸੇ ਦੀ ਸ਼ਰਧਾ ਹੁੰਦੀ ਹੈ ਅਸੀਂ ਦੇ ਦਿੰਦੇ ਹਾਂ, ਤੇ ਮਾਤਾ ਜੀ ਉਹ ਇਸ ਤਰ੍ਹਾਂ ਇਸ ਤਰ੍ਹਾਂ ਮਤਲਬ ਹੱਥ ਕਰਕੇ ਸਾਰਿਆਂ ਕੋਲੋਂ ਇੱਕ ਚੀਜ਼ ਦੀ ਮੰਗ ਰੱਖ ਰਹੇ ਸੀ, ਜਿਹੜਾ ਕਿ ਪੈਸਾ ਚਾਹੇ ਦਸ ਕੋਈ ਪਵੇ ਭਾਵੇਂ ਕੋਈ ਪੰਜ ਦੇਵੇ। ਤੇ ਲੋਕ ਸਮਝ ਨਹੀਂ ਪਾ ਰਹੇ ਸੀ ਕਿ ਇਹ ਮਾਤਾ ਜੀ ਨੂੰ ਹੋਇਆ ਕੀ ਹੈ, ਤੇ ਬਹੁਤ ਜ਼ਿਆਦਾ ਰੋ ਰਹੇ ਸੀ, ਬਹੁਤ ਜ਼ਿਆਦਾ। ਤੇ ਉਹਦੀ ਹੈਂਡਿੰਗ ਲਾਈਨ ਦੇ ਵਿੱਚ ਨੀਚੇ ਲਿਖਦੇ ਆਇਆ ਹੈ ਕਿ ਬੇਸ਼ੱਕ ਮਾਵਾਂ ਕਹਿਣ ਪੁੱਤਰ ਚਾਹੀਦੇ, ਪੁੱਤਰ ਚਾਹੀਦੇ, ਧੀਆਂ ਬੇਗਾਨੀਆਂ ਹੁੰਦੀਆਂ ਨੇ, ਪਰ ਅੱਜ ਉਸੇ ਮਾਂ ਨੂੰ ਇਸ ਚੀਜ਼ ਦਾ ਅਹਿਸਾਸ ਹੋਇਆ ਕਿ ਪੁੱਤਾਂ ਨਾਲੋਂ ਵੱਧ ਧੀਆਂ ਆਪਣੀਆਂ ਹੁੰਦੀਆਂ ਨੇ। ਕਿਉਂਕਿ ਕਹਿੰਦੇ ਨੇ ਕਿ ਕਿਤੇ ਨਾ ਕਿਤੇ ਅੱਜ ਜਦੋਂ ਆਪਣਾ ਵਾਰਿਸ ਦਾ ਟਾਈਮ ਆਉਂਦਾ ਹੈ ਜਾਂ ਡੀਲਰ ਪ੍ਰਾਪਰਟੀ ਦਾ ਟਾਈਮ ਆਉਂਦਾ ਜਾਂ ਮਤਲਬ ਲੈਣ ਦੇਣ 'ਚ ਟਾਈਮ ਆਉਂਦਾ ਹੈ, ਤੇ ਇੱਕ ਤੇ ਮੰਨਿਆ ਕਿ ਇੱਕ ਇੱਕ ਜਿਹੜਾ ਭਰਾ ਵਾ ਉਹਨੂੰ ਤਾਂ ਪਤਾ ਸਭ ਕੁਛ ਮੇਰਾ ਆਪਣਾ ਹੀ ਹੈ, ਮੇਰਾ ਮਤਲਬ ਕਿਸੇ ਦੇ ਨਾਲ ਨਹੀਂ ਜੁੜਿਆ ਹੋਇਆ। ਤੇ ਜਿਹੜਾ ਦੋ ਤਿੰਨ ਚਾਰ ਭਾਈਆਂ ਵਾਲਾ ਵਾ ਤੇ ਉਹਨੂੰ ਤਾਂ ਪਤਾ ਵਾ ਕਿ ਮੈਂ ਹਿੱਸਿਆਂ ਦਾ ਮਾਲਕ ਆ, ਮੈਨੂੰ ਪੂਰਾ ਮਾਲਕ ਵਿੱਚੋਂ ਹਿੱਸਾ ਦਾ ਇੱਕ ਜਿਹੜੀ ਚਾਹੀਦੀ ਆ। ਤੇ ਜਿਹੜੀ ਇੱਕ ਮਾਂ ਵਾ ਪੰਜ ਪੰਜ ਪੁੱਤਰ ਜੰਮਦੀ ਹੈ ਜਾਂ ਇੱਕ ਇੱਕ ਜੰਮਦੀ ਹੈ, ਉਹਨਾਂ ਕੋਲੋਂ ਇੱਕ ਮਾਂ ਹੀ ਨਹੀਂ ਕਲੀਅਰ ਹੁੰਦੀ, ਤੇ ਬਾਕੀ ਚੀਜ਼ਾਂ ਤੇ ਅਸੀਂ ਬਹੁਤ ਦੂਰ ਦੀ ਗੱਲ ਹੈ। ਮੈਂ ਨਹੀਂ ਚਾਹੁੰਦੀ ਕਿ ਮੈਂ ਕਿਸੇ ਦੀ ਘਰ ਦੀ ਸਟੋਰੀ ਸੁਣਾਵਾਂ ਜਾਂ ਮੈਂ ਨਹੀਂ ਚਾਹੁੰਦੀ ਮੈਂ ਕਿਸੇ ਦੀ ਘਰ ਦੀ ਕਹਾਣੀ ਰੱਖਾਂ। ਇਸ ਖੁਦ ਲਾਈਵ ਮੈਂ ਦੇਖਿਆ ਰੇ ਜੋ ਕਿ ਮਾਤਾ ਜੀ ਬਹੁਤ ਪਰੇਸ਼ਾਨ ਤੇ ਬਹੁਤ ਜ਼ਿਆਦਾ ਰੋ ਰਹੇ। ਕੋਸ਼ਿਸ਼ ਕਰਿਆ ਕਰੋ, ਹੁਣ ਸਾਡੇ ਘਰ ਦੇ ਵਿੱਚ ਇੱਕ ਵੱਡਾ ਇਨਸਾਨ ਕੋਈ ਵੀ ਨਹੀਂ ਹੈਗਾ, ਕਿਉਂਕਿ ਮੈਂ ਚਾਹੁੰਦੀ ਸੀ ਕਿ ਮੇਰੇ ਤੋਂ ਵੀ ਵੱਡਾ ਇੱਕ ਇਨਸਾਨ ਹੋਵੇ ਜਿਹੜਾ ਹਰ ਵਕਤ ਸਾਡੇ ਨਾਲ ਨਾਲ ਰਵੇ, ਸਾਨੂੰ ਚੰਗੀ ਚੰਗੀ ਮੱਤ ਦੇਵੇ, ਚੰਗੇ ਸਲਾਹ ਦੇਵੇ, ਚੰਗੇ ਰਸਤੇ ਪਾਵੇ। ਹਰ ਇੱਕ ਚੀਜ਼ ਦੀ ਇੱਕ ਵੱਡਾ ਹੋਣ ਦਾ ਘਰ ਦੇ ਵਿੱਚ ਬੜਾ ਹੁਨਰ ਹੁੰਦਾ, ਪਰ ਅੱਜ ਸਾਡੇ ਵਰਗੇ ਪਛਤਾਉਂਦੇ ਥੋੜ੍ਹਾ ਜਿਹਾ ਕਿ ਇੱਕ ਘਰ 'ਚ ਵੱਡਾ ਹੋਣਾ ਬਹੁਤ ਜ਼ਰੂਰੀ ਹੈ। ਤੇ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਕੋਲ ਵੱਡੇ ਨਹੀਂ ਹੈਗੇ ਤੇ ਉਹ ਮਤਲਬ ਤਰਸਦੇ ਵੱਡਿਆਂ ਨੂੰ ਕਿ ਸਾਡੇ ਕੋਲ ਵੱਡਾ ਕੋਈ ਇਨਸਾਨ ਆਵੇ, ਤੇ ਜਿਨ੍ਹਾਂ ਕੋਲ ਵੱਡੇ ਆ ਤੇ ਉਹਨਾਂ ਨੂੰ ਕਦਰਾਂ ਨਹੀਂ ਆ, ਇੱਜ਼ਤਾਂ ਨਹੀਂ ਹੈ, ਹੈਂ ਸਮਝਣ ਨਹੀਂ ਹੈ ਕਿ ਮਤਲਬ ਘਰ ਦੇ ਵਿੱਚ ਇੱਕ ਵੱਡਾ ਹੋਣ ਨਾਲ ਬੜਾ ਹੁਨਰ ਹੁੰਦਾ, ਇੱਕ ਡਰ ਹੁੰਦਾ, ਦੁਨੀਆਂਦਾਰੀ ਸਭ ਕੁਛ ਅਗਲੇ ਨੂੰ ਹੁੰਦਾ ਕਿ ਹਾਂ ਜੀ, ਇਹਦੇ ਘਰ ਵਿੱਚ ਕੋਈ ਸਿਆਣਾ, ਤੇ ਜਾਣ ਤੋਂ ਪਹਿਲਾਂ ਜਾਂ ਰੱਖਣ ਤੋਂ ਪਹਿਲਾਂ ਜਾਂ ਗੱਲ ਕਰਨ ਤੋਂ ਪਹਿਲਾਂ ਸੌ ਵਾਰ ਇਨਸਾਨ ਸੋਚਦਾ ਵੀ ਹੈ, ਹੈ ਨਾ, ਉਸ ਬਾਰੇ। ਸੋ ਇਸ ਲਈ ਕੋਸ਼ਿਸ਼ ਕਰਿਆ ਕਰੋ ਕਿ ਜਿਨ੍ਹਾਂ ਕੋਲ ਨਹੀਂ ਬਜ਼ੁਰਗ ਹੈਗੇ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਬਜ਼ੁਰਗਾਂ ਦੀ ਕੀ ਇੱਜ਼ਤ ਤੇ ਕੀ ਕਦਰ ਹੁੰਦੀ ਹੈ, ਤੇ ਜਿਨ੍ਹਾਂ ਕੋਲ ਹੈਗੇ ਨੇ ਤੇ ਉਹਨਾਂ ਨੂੰ ਕਦਰਾਂ ਨਹੀਂ ਹੈਗੀਆਂ ਤੇ ਇੱਜ਼ਤਾਂ ਨਹੀਂ ਹੈਗੀਆਂ। ਤੇ ਉਹ ਬਹੁਤ ਜ਼ਿਆਦਾ ਮਾਤਾ ਜੀ ਪਰੇਸ਼ਾਨ ਹੈ, ਰੋ ਰਹੇ ਹੈ। ਕਿਸ ਪਿੰਡ ਦੇ ਹੈ, ਕਿਸ ਪਿੰਡ ਦੇ ਨਹੀਂ, ਉਸ ਬਾਰੇ ਮੈਂ ਨਹੀਂ ਜਾਣਦੀ ਗੀ। ਬਸ ਜਿੰਨੀ ਕੁ ਖਬਰ ਮੈਨੂੰ ਫੇਸਬੁੱਕ ਤੇ ਰਾਹੀਂ ਸੁਣੀ ਆਈ ਜਾਂ ਮੈਂ ਦੇਖੀ ਹੈ, ਤੇ ਉਸ ਚੀਜ਼ ਦਾ ਅਹਿਸਾਸ ਕਿਤੇ ਨਾ ਕਿਤੇ ਮੂਮੈਂਟਸ ਹੁੰਦਾ। ਦੇਖੋ ਜੀ, ਮਾਤਾ ਜਿਹੜੀ ਹੁੰਦੀ ਹੈ ਨਾ, ਉਹ ਅਕਸਰ ਉਦੋਂ ਹੀ ਘਰੋਂ ਪੈਰ ਬਾਹਰ ਪੁੱਟਦੀ ਹੈ ਜਾਂ ਤਾਂ ਉਹ ਆਪਣੇ ਪੁੱਤਰ ਤੋਂ ਦੁਖੀ ਹੋ ਜਾਂਦੀ ਜਾਂ ਨੂੰਹ ਤੋਂ ਦੁਖੀ ਹੋ ਜਾਂਦੀ ਹੈ। ਤੇ ਜਦੋਂ ਨੂੰਹ ਤੋਂ ਵੀ ਦੁਖੀ ਹੋ ਜਾਵੇ ਤੇ ਪੁੱਤਰ ਨੇ ਤਾਂ ਸਾਰੀ ਸਾਈਡ ਉਹਦੀ ਲੈਣੀ ਹੁੰਦੀ ਆਪਣੀ ਨਾਲ ਦੀ ਦੀ ਜਾਂ ਵਹੁਟੀ ਦੀ ਲਗਾ ਲਓ, ਤੇ ਫਿਰ ਮਾਂ ਦੀ ਕਦਰ ਉੱਥੇ ਪਰਸੈਂਟ ਜ਼ੀਰੋ ਹੋ ਜਾਂਦੀ, ਤੇ ਫਿਰ ਮਾਂ ਵੀ ਕਿਹਦੇ ਜੋਗੀ ਹੈ? ਨਾ ਘਰ ਜੋਗੀ, ਨਾ ਘਾਟ ਜੋਗੀ। ਤੇ ਅਕਸਰ ਫਿਰ ਲਾਸਟ 'ਤੇ ਆ ਜਾਂਦਾ ਨਾ ਉਹੀ, ਕੀ ਕਹਿੰਦੇ, ਮਾਵਾਂ ਦਾ ਵਿਧਵਾ ਆਸ਼ਰਮ ਖੁੱਲ੍ਹਿਆ ਪਿਆ ਵਾ ਜਾਂ ਮਾ ਲੋਕਾਂ ਦਾ ਅਨਾਥ ਆਸ਼ਰਮ ਬੱਚਿਆਂ ਲਈ ਖੁੱਲ੍ਹਿਆ ਪਿਆ। ਇਹ ਉਹਨਾਂ ਲਈ ਹੀ ਸਰਕਾਰ ਨੇ ਖੋਲ੍ਹ ਕੇ ਰੱਖਿਆ ਕਿ ਜਦੋਂ ਮਾਵਾਂ ਦੀ ਕਦਰਾਂ ਹੀ ਨਹੀਂ ਹੈਗੀਆਂ, ਮਾਵਾਂ ਦੀ ਇੱਜ਼ਤਾਂ ਹੀ ਨਹੀਂ ਹੈਗਾ, ਤਾਂ ਮਾਵਾਂ ਕਿਉਂ ਸੜਕਾਂ 'ਤੇ ਧੱਕੇ ਖਾਣ, ਕਿਉਂ ਰੁਲਦੀਆਂ ਫਿਰਨ? ਤੇ ਇਸ ਤੋਂ ਬਿਹਤਰ ਕਿ ਆਸ਼ਰਮ ਅਨਾਥ ਇਸ ਲਈ ਹੀ ਖੁੱਲ੍ਹੇ ਨੇ ਜਿਹੜਾ ਕਿ ਉਹਨਾਂ ਦੀ ਸਰਕਾਰ ਵੱਲੋਂ ਚੰਗੀ ਸੇਫਟੀ, ਚੰਗੀ ਪਰਵਰਿਸ਼ ਹੋ ਸਕੇ। ਸੋ ਕਹਿਣਾ ਤਾਂ ਮੈਂ ਨਹੀਂ ਚਾਹੁੰਦੀ, ਕਿਉਂਕਿ ਮੈਂ ਇੱਕ ਕੱਲ੍ਹ ਦਾ ਵੀ ਵੀਡੀਓ ਨਹੀਂ ਬਣਾ ਪਾਈ, ਕਿਉਂਕਿ ਜਦੋਂ ਮੈਂ ਥੋੜ੍ਹਾ ਜਿਹਾ ਇਸ ਚੀਜ਼ਾਂ ਨੂੰ ਦੇਖ ਲੈਂਦੀ ਹਾਂ ਨਾ, ਇੱਕ ਮੇਰਾ ਦਿਲ ਇਹੋ ਜਿਹਾ ਕਿ ਮੈਂ ਸਮਝ ਨਹੀਂ ਪਾਉਂਦੀ ਕਿ ਮਤਲਬ ਦੁਨੀਆ 'ਤੇ ਕੀ ਹੋ ਰਿਹਾ। ਘਰੋਂ ਬਾਹਰ ਬੇਸ਼ੱਕ ਮੈਂ ਘੱਟ ਨਿਕਲਦੀ ਹਾਂ, ਇੱਕ ਗੱਲ ਵੱਖਰੀ ਹੈ, ਬਟ ਦੁਨੀਆ 'ਤੇ ਕੀ ਹੋ ਰਿਹਾ ਇਹ ਮੈਂ ਜਾਣਕਾਰੀ ਪੂਰੀ ਮੈਨੂੰ ਫੋਨ ਰਾਹੀਂ ਪ੍ਰਾਪਤ ਮਿਲ ਜਾਂਦੀ ਹੈ। ਤੇ ਤੁਹਾਨੂੰ ਤਾਂ ਪਤਾ ਹੈ ਅੱਜ ਕੱਲ੍ਹ ਹਰ ਇੱਕ ਕੋਲ ਸਮਾਰਟ ਫੋਨ ਹੈਗੇ ਆ, ਸਮਾਰਟ ਚੀਜ਼ਾਂ ਆ ਰਹੀਆਂ ਨੇ, ਹਰ ਕੋਈ ਦੇਖ ਰਿਹਾ ਕਿ ਕੀ ਰਿਲੀਜ਼ ਚੱਲ ਰਹੀ ਹੈ ਕੈਸਟਾਂ 'ਚ, ਕੀ ਮਤਲਬ ਫੇਸਬੁੱਕ 'ਚ ਰਿਲੀਜ਼ ਹੋ ਰਿਹਾ, ਕੀ ਲਾਈਵ ਹੋ ਰਿਹਾ। ਤੁਸੀਂ ਸਮਝਦਾਰ ਹੋ, ਸਿਆਣੇ ਹੋ, ਤੇ ਇਸ ਲਈ ਕੋਸ਼ਿਸ਼ ਕਰੋ ਕਿ ਸਮੇਂ ਦਾ ਕੁਛ ਨਹੀਂ ਪਤਾ, ਘੜੀ ਨੂੰ ਕੀ ਹੋ ਜਾਣਾ। ਮੇਰੀ ਮੇਰੀ ਅਸੀਂ ਕਰਦੇ ਫਿਰਦੇ ਹਾਂ, ਕਿਹਦੇ ਜੋਗਾ ਹੈ? ਕਿਸੇ ਜੋਗਾ ਨਹੀਂ। ਇਹ ਨੈਣ ਪਰੈਣ, ਹੱਡ ਹੱਡ ਬੀਤੀ ਦਿੱਤੀ ਕੀਤੀ ਸਭ ਇੱਥੇ ਹੀ ਰਹਿ ਜਾਣੀ ਹੈ, ਤੇ ਸਿਰਫ ਜਾਣਾ ਤੇ ਕਰਮ ਨਾਲ ਜਾਣਾ। ਜੇ ਖੱਟ ਲਿਆ ਤੇ ਕੁਛ ਵੱਟ ਲਵਾਂਗੇ, ਜੇ ਵੱਟਿਆ ਨਹੀਂ ਤੇ ਕੁਛ ਖੱਟਣਾ ਨਹੀਂ। ਸਿਰਫ ਦੋ ਹੀ ਗੱਲਾਂ ਨੇ। ਤੇ ਬਾਕੀ ਜਿਹੜਾ ਲਾਈਵ ਮੇਰਾ ਮੇਨ ਜਿਹੜੀ ਗੱਲ ਸੀ, ਉਹ ਲਾਈਵ ਨੂੰ ਲੈ ਕੇ ਹੈ, ਤੇ ਇਸ ਲਈ ਤੁਸੀਂ ਇਸ ਚੀਜ਼ ਦਾ ਸ਼ਿਕਾਇਤ ਨਾ ਕਰੋ ਕਿ ਮੈਮ ਨੇ ਕਿਉਂ ਨਹੀਂ ਲਾਈਵ ਖਬਰ ਦਿੱਤੀ ਤੇ ਲਾਈਵ ਹੋ ਕੇ ਸਾਡਾ ਨਾਮ ਕਿਉਂ ਨਹੀਂ ਲਿੱਤਾ। ਤੇ ਨਾਮ ਤੋਂ ਹੀ ਜ਼ਿਆਦਾ ਜਿਹੜੀ ਕੰਪਲੇਂਟਸ ਮਤਲਬ ਸਾਰਿਆਂ ਨੇ ਮੈਨੂੰ ਕੀਤੀ ਹੈ, ਤੇ ਕੋਸ਼ਿਸ਼ ਕਰਾਂਗੀ ਮੈਂ ਇਸ ਵਾਰ ਕਿ ਤੁਸੀਂ ਅਗਰ ਮੇਰੇ ਨਾਲ ਲਾਈਵ ਜੁੜੋਗੇ, ਲਾਈਵ ਹੋਵੋਗੇ, ਤੇ ਫਿਰ ਹੀ ਮੈਂ ਤੁਹਾਡਾ ਲਾਈਵ ਨਾਮ ਲੈ ਸਕਾਂਗੀ। ਤੇ ਜੇ ਤੁਸੀਂ ਲਾਈਵ ਹੋ ਕੇ ਮੇਰੀ ਮਤਲਬ ਕੈਸਟ ਨੂੰ ਅਗਲੇ ਦਿਨ ਵੀਡੀਓਜ਼ ਨੂੰ ਦੇਖਦੇ ਹੋ, ਤੇ ਉਹਦੇ ਵਿੱਚ ਤਾਂ ਮੈਂ ਕੁਛ ਵੀ ਨਹੀਂ ਕਰ ਸਕਦੀ। ਤੇ ਬਾਕੀ ਬੋਲੇ ਹੋਏ ਸ਼ਬਦ ਜਿਸ ਤਰ੍ਹਾਂ ਦੇ ਵੀ ਹੈ, ਤੇ ਉਹ ਮੇਰੇ ਸ਼ਮਾ ਕਰਨਾ, ਮਾਫ ਕਰਨਾ। ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਆਪਣੇ ਚੈਨਲ ਨੂੰ ਤੁਸੀਂ ਪਿਆਰ ਦਿੰਦੇ ਰਹੋ, ਸਪੋਰਟ ਦਿੰਦੇ ਰਹੋ। ਬਹੁਤ ਵਧੀਆ ਲੱਗ ਰਿਹਾ, ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਹੈ ਕਿ ਫੇਸਬੁੱਕ ਪਰਿਵਾਰ ਅੱਜ ਮੇਰਾ ਮਤਲਬ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮੇਰੇ ਨਾਲ ਜੁੜਿਆ ਹੋਇਆ ਹੈ, ਤੇ ਬਹੁਤ ਚੰਗਾ ਲੱਗਦਾ ਹੈ ਕਿ ਫੇਸਬੁੱਕ ਪਰਿਵਾਰ ਇਸ ਤਰ੍ਹਾਂ ਹੀ ਰਹਿੰਦੀ ਦੁਨੀਆ ਤੱਕ ਮੇਰੇ ਨਾਲ ਰਵੇ, ਤੇ ਬਹੁਤ ਸਾਰੀਆਂ ਇਸ ਤਰ੍ਹਾਂ ਹੀ ਅਸੀਂ ਪਰਿਵਾਰ ਸਮੇਤ ਗੱਲਾਂ ਕਰਦੇ ਰਵਾਂਗੇ ਤੇ ਨਵੀਂ ਨਵੀਂ ਤਾਜ਼ੀ ਤਾਜ਼ੀ ਗੱਲਾਂ ਦੇ ਨਾਲ ਤੁਹਾਨੂੰ ਮਿਲਦੇ ਰਵਾਂਗੇ। ਸੋ ਧੰਨਵਾਦ, ਸ਼ੁਕਰੀਆ ਤੁਹਾਡਾ ਸਮਾਂ ਔਰ ਟਾਈਮ ਨਿਕਾਲ ਕੇ ਮੇਰੀ ਵੀਡੀਓਜ਼ ਬਾਰੇ ਮੈਸੇਜ ਔਰ ਰਿਪਲਾਈ ਜ਼ਰੂਰ ਦੇਣਾ। Take care.